ਮਹਿਜ਼ ਛੱਤੀ ਸੌ ਰੁਪਏ ਪਿੱਛੇ ਨੌਜਵਾਨ ਦਾ ਕਤਲ, ਕੈਂਚੀਆਂ ਨਾਲ ਮਾਰ ਕੇ ਖੇਤਾਂ 'ਚ ਸੁੱਟੀ ਲਾਸ਼, ਕੁੱਤਿਆਂ ਨੇ ਕੁਚਲ ਦਿੱਤਾ ਮ੍ਰਿਤਕ ਸਰੀਰ। ਹੁਣ ਜਾਨ ਤੋਂ ਵੱਧ ਜ਼ਰੂਰੀ ਪੈਸਾ ਹੋ ਗਿਆ। ਜਿੱਥੇ ਪੈਸੇ ਪਿੱਛੇ ਲੜਾਈਆਂ ਸੁਣਦੇ ਹਾਂ ਤਾਂ ਪੈਸੇ ਪਿੱਛੇ ਕਤਲ ਵੀ ਹੋ ਜਾਂਦੇ ਨੇ ਤੇ ਰਿਸ਼ਤੇ ਦੀ ਕੋਈ ਵੀ ਵੈਲਿਊ ਨਹੀਂ ਰਹਿੰਦੀ। ਤਾਂ ਪਿਛਲੇ ਦਿਨੀ ਪਟਿਆਲਾ ਦੇ ਪਾਤੜਾਂ ਵਿਖੇ ਛੱਬੀ ਸਾਲਾ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ। ਨੌਜਵਾਨ ਦੇ ਕਤਲ ਤੋਂ ਬਾਅਦ ਉਸ ਦੀ ਲਾਸ਼ ਨੂੰ ਖੇਤਾਂ ਦੇ ਵਿੱਚ ਸੁੱਟ ਦਿੱਤਾ ਗਿਆ ਸੀ। ਖੇਤਾਂ ਦੇ ਵਿੱਚ ਸੁੱਟੀ ਲਾਸ਼ ਨੂੰ ਜਦੋਂ ਪੁਲਿਸ ਨੇ ਬਰਾਮਦ ਕੀਤਾ ਤਾਂ ਉਸ ਲਾਸ਼ ਨੂੰ ਕੁੱਤਿਆਂ ਨੇ ਖੁਰਚਿਆ ਹੋਇਆ ਸੀ। ਮ੍ਰਿਤਕ ਵਿਅਕਤੀ ਦੀ ਪਹਿਚਾਣ ਅਨਿਕੇਤ ਕੁਮਾਰ ਵਾਸੀ ਡਰਗਾਹਾ, ਥਾਣਾ ਮੈਸੀ, ਜ਼ਿਲ੍ਹਾ ਮੋਤੀਹਾਰੀ, ਬਿਹਾਰ ਵਜੋਂ ਹੋਈ ਹੈ। ਕਤਲ ਕਰਨ ਵਾਲੇ ਆਰੋਪੀ ਅਸ਼ੋਕ ਕੁਮਾਰ ਉਰਫ ਸ਼ੌਂਕੀ ਨੂੰ ਪੁਲਿਸ ਨੇ ਇਸ ਵੇਲੇ ਕਾਬੂ ਕਰ ਲਿਆ। ਇਸ ਦੌਰਾਨ ਪੁਲਿਸ ਨੂੰ ਜਾਂਚ ਦੌਰਾਨ ਉਸ ਮ੍ਰਿਤਕ ਨੌਜਵਾਨ ਨੇ ਦੱਸਿਆ ਕਿ ਉਸਨੇ ਕਤਲ ਕੱਪੜੇ ਕੱਟਣ ਵਾਲੀ ਕੈਂਚੀ ਦੇ ਨਾਲ ਕੀਤਾ ਹੈ। ਉਸਨੇ ਦੱਸਿਆ ਕਿ ਛੱਤੀ ਸੌ ਰੁਪਏ ਕੱਪੜਿਆਂ ਦੇ ਇਸ ਨੌਜਵਾਨ ਤੋਂ ਲੈਣੇ ਸੀਗੇ, ਪਰ ਉਸਨੇ ਉਹ ਪੈਸੇ ਨਹੀਂ ਦਿੱਤੇ ਤੇ ਆਪਸ ਦੇ ਵਿੱਚ ਉਹਨਾਂ ਦੀ ਬਹਿਸ ਹੋਈ, ਤਾਂ ਜਿਸ ਤੋਂ ਬਾਅਦ ਇਸ ਨੌਜਵਾਨ ਨੇ ਕਤਲ ਕਰ ਦਿੱਤਾ।
ਪੰਜਾਬ ਹਰਿਆਣਾ ਬਾਰਡਰ ਤੇ ਪਿੰਡ ਚਿੱਚੜਵਾਲ ਵਿੱਚ ਠੇਕੇ ਤੇ ਕੰਮ ਕਰਦੇ ਲੜਕੇ ਅਨਿਕੇਤ ਦਾ ਜਿਹਦਾ ਮਰਡਰ ਕੀਤਾ ਗਿਆ ਸੀਗਾ ਤੇਜ਼ਧਾਰ ਹਥਿਆਰਾਂ ਨਾਲ, ਉਹਦੇ ਕਤਲ ਦੇ ਵਿੱਚ ਜਿਹੜਾ ਮੇਨ ਦੋਸ਼ੀ ਹੈ ਅ, ਅਸ਼ੋਕ ਕੁਮਾਰ ਉਰਫ ਸ਼ੌਂਕੀ, ਉਸੇ ਪਿੰਡ ਦਾ ਚਿੱਚੜਵਾਲ ਦਾ ਰਹਿਣ ਵਾਲਾ, ਉਹਨੂੰ ਕੱਲ੍ਹ ਗਿਰਫ ਕੱਲ੍ਹ ਅਸੀਂ ਗ੍ਰਿਫਤਾਰ ਕਰ ਲਿਆ ਹੈ ਤੇ ਉਹਨੂੰ ਗ੍ਰਿਫਤਾਰ ਕਰਕੇ ਉਹ ਤੋਂ ਇੱਕ ਜਿਹੜੀ ਕਤਲ ਦੇ ਵਿੱਚ ਵਰਤੀ ਕੈਂਚੀ ਤੇ ਨਾਲ ਜਿਹੜਾ ਉਹ ਅ, ਮ੍ਰਿਤਕ ਦਾ ਫੋਨ ਚੋਰੀ ਕਰਕੇ ਲੈ ਕੇ ਗਿਆ ਸੀ, ਉਹ ਵੀ ਰਿਕਵਰ ਹੋ ਚੁੱਕਿਆ ਹੈ।
ਸਰ, ਕਾਰਨ ਕੀ ਸੀ?
ਜਿਹੜਾ ਜਿਹੜਾ ਇਹ ਅ, ਅਸ਼ੋਕ ਕੁਮਾਰ ਸ਼ੋਕੀ ਹੈ, ਇਹ ਚਿੱਚੜਵਾਲ ਦਾ ਹੀ ਰਹਿਣ ਵਾਲਾ ਤੇ ਅਨਿਕੇਤ ਪਿਛਲੇ ਛੇ ਕੁ ਮਹੀਨਿਆਂ ਤੋਂ ਚਿੱਚੜਵਾਲ ਪਿੰਡ ਦੇ ਵਿੱਚ ਜਿਹੜਾ ਬਣਿਆ ਹੋਇਆ ਹੈ ਠੇਕਾ, ਉੱਥੇ ਕੰਮ ਕਰਦਾ ਸੀ। ਇਹਦੇ ਅਨਿਕੇਤ ਨਾਲ ਉੱਥੋਂ ਸ਼ਰਾਬ ਵਗੈਰਾ ਲੈਂਦਾ ਸੀ ਇਹ ਤੇ ਅਨਿਕੇਤ ਅ, ਨੇ ਇਹ ਤੋਂ ਕੱਪੜੇ ਮੰਗਵਾਏ ਸੀ ਕਿਉਂਕਿ ਇਹ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ, ਤੇ ਕੁਛ ਹੋਰ ਪੈਸੇ ਵੀ ਅਨਿਕੇਤ ਨੇ ਇਹਦੇ ਦੱਸਣ ਮੁਤਾਬਕ ਇਹ ਤੋਂ ਲਏ ਸੀਗੇ ਤੇ ਇਹਨੇ ਕਰੀਬ ਪੈਂਤੀ ਛੱਤੀ ਸੌ ਰੁਪਏ ਤੋਂ ਲੈਣਾ ਸੀ। ਇਹ ਸੋਲਾਂ ਤਰੀਕ ਨੂੰ ਸ਼ਾਮ ਨੂੰ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ ਤੇ ਸਤਾਰਾਂ ਨੂੰ ਇਹ ਸ਼ਾਮ ਨੂੰ ਅ, ਜਾਂਦਾ ਹੋਇਆ ਆਪਣੀ ਦ- ਦੁਕਾਨ ਤੋਂ ਜਦੋਂ ਵਾਪਸ ਜਾ ਰਿਹਾ ਸੀ, ਇਹ ਕੈਂਚੀ ਲੈ ਕੇ ਗਿਆ ਤੇ ਇਹਨੇ ਕਤਲ ਦੇ ਇਰਾਦੇ ਨਾਲ ਪਹਿਲਾਂ ਸ਼ਰਾਬ ਪੀਤੀ ਅਨਿਕੇਤ ਦੇ ਨਾਲ, ਉਦੋਂ ਬਾਅਦ ਉਹਦੇ ਗਲੇ ਦੇ ਵਿੱਚ ਕੈਂਚੀਆਂ ਮਾਰ ਕੇ ਉਹਦਾ ਕਤਲ ਕਰਤਾ ਤੇ ਉਸ ਤੋਂ ਬਾਅਦ ਉਹਦੀ ਬਾਡੀ ਠੇਕੇ ਦੇ ਪਿਛਲੇ ਪਾਸੇ ਸੁੱਟਤੀ। ਇਹ ਕੱਲ੍ਹ ਅਸੀਂ ਉਹਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਮਾਮਲੇ ਦੇ ਵਿੱਚ ਅਸੀਂ ਗਿਆਰਾਂ ਨੰਬਰ ਮੁਕੱਦਮਾ ਜਿਹੜਾ ਅ, ਅਠਾਰਾਂ ਜਨਵਰੀ ਨੂੰ ਅ, ਥਾਣਾ ਪਾਤੜਾਂ ਦੇ ਵਿੱਚ ਅੰਡਰ ਸੈਕਸ਼ਨ ਤਿੰਨ ਸੌ ਦੋ ਦਰਜ ਕੀਤਾ ਸੀ ਨਾਮਲੂਮ ਵਿਅਕਤੀਆਂ ਦੇ ਖਿਲਾਫ। ਪਰ ਹੁਣ ਅਸੀਂ ਕੱਲ੍ਹ ਇਹਦੇ ਵਿੱਚ ਅ, ਜਿਹੜਾ ਦੋਸ਼ੀ ਅਸ਼ੋਕ ਕੁਮਾਰ ਸ਼ੌਕੀ ਨੂੰ ਗ੍ਰਿਫਤਾਰ ਕਰਕੇ ਉਹ ਤੋਂ ਕਤਲ 'ਚ ਵਰਤੀ ਕੈਂਚੀ ਤੇ ਇੱਕ ਜਿਹੜਾ ਉਹਦਾ ਅਨਿਕੇਤ ਦਾ ਫੋਨ ਚੋਰੀ ਕਰਕੇ ਲੈ ਗਿਆ ਸੀ, ਉਹ ਰਿਕਵਰ ਕਰਾ ਲਿਆ। ਜੇ- ਅ, ਪਟ- ਅ, ਜਿਵੇਂ ਪਹਿਲਾਂ ਵੀ ਪਟਿਆਲਾ ਪੁਲਿਸ ਨੇ ਜਿੰਨੇ ਵੀ ਅੰਨੇ ਕਤਲ ਦੇ ਕੇਸ ਹੈ, ਸਾਰੇ ਟਰੇਸ ਕੀਤੇ ਨੇ। ਇਹ ਵੀ ਜਿਹੜਾ ਮੇਨ ਬਲਾਈਂਡ ਮਰਡਰ ਕੇਸ ਸੀਗਾ, ਇਹ ਅਸੀਂ ਚੌਵੀ ਆਵਰਸ ਦੇ ਵਿੱਚ ਵਿੱਚ ਟਰੇਸ ਕਰਕੇ ਜਿਹੜਾ ਮੇਨ ਦੋਸ਼ੀ ਹੈ, ਉਹਨੂੰ ਅਰੈਸਟ ਕਰ ਲਿਆ ਹੈ।
ਦੋਸ਼ੀ ਦੀ ਉਮਰ ਕਿੰਨੀ ਹੈ ਜੀ?
ਦੋਸ਼ੀ ਦੀ ਉਮਰ ਅ, ਪੱਚੀ ਤੋਂ ਤੀਹ ਸਾਲ ਹੈ ਤੇ ਜਿਹੜਾ ਮ੍ਰਿਤਕ ਹੈ, ਉਹਦੀ ਉਮਰ ਵੀ ਕਰੀਬ ਪੱਚੀ ਸਾਲ ਸੀਗੀ।
ਸਰ, ਇਹ ਇਕੱਲੇ ਹੀ ਅਜੇ ਤੱਕ ਸਾਰੀ ਭੂਮੀ ਤੇ ਇਕੱਲੇ ਦੀ ਸਾਹਮਣੇ ਆਇਆ?
ਹਾਂ, ਇਹਨੇ ਇਕੱਲੇ ਨੇ ਹੀ, ਹੁਣ ਤੱਕ ਦੀ ਇਨਵੈਸਟੀਗੇਸ਼ਨ ਤੋਂ ਇਹੀ ਸਾਹਮਣੇ ਆਇਆ ਕਿ ਇਹਦਾ ਅਨਿਕੇਤ ਨਾਲ ਪੈਸਿਆਂ ਦਾ ਰੌਲਾ ਸੀਗਾ। ਇਹਨੇ ਇਕੱਲੇ ਨੇ ਹੀ ਅਨਿਕੇਤ ਦਾ ਅ, ਜਿਹੜਾ ਮ੍ਰਿਤਕ ਦਾ ਮਰਡਰ ਕੀਤਾ ਹੈ।
ਸਰ, ਇਹਦਾ ਆਪਸੀ ਮੇਲ ਜੋਲ ਕਿੰਨੀ ਦੇਰ ਤੋਂ ਸੀਗਾ ਜੀ?
ਅਨਿਕੇਤ ਰਹਿਣ
ਇਹ ਕਰੀਬ ਛੇ ਮਹੀਨੇ ਤੋਂ ਇਹ ਅਨਿਕੇਤ ਇਸ ਠੇਕੇ ਤੇ ਕੰਮ ਕਰ ਰਿਹਾ ਸੀਗਾ। ਛੇ ਮਹੀਨੇ ਤੋਂ ਇਹ ਜਾ ਕੇ ਉੱਥੋਂ ਸ਼ਰਾਬ ਵਗੈਰਾ ਲੈਂਦਾ ਸੀਗਾ ਤੇ ਇਹਨਾਂ ਦਾ ਪਿਛਲੇ ਕੁਝ ਸਮੇਂ ਤੋਂ ਪੈਸਿਆਂ ਦਾ ਲੈਣ ਦੇਣ ਚੱਲ ਰਿਹਾ ਸੀ।
ਸਰ, ਪੰਜਾਬੀ ਹੈ ਜੀ ਇਹ ਜਿਹੜਾ ਕਾਤਲ ਹੈ?
ਕਾਤਲ ਪੰਜਾਬੀ ਹੈ, ਚਿੱਚੜਵਾਲ ਪਿੰਡ ਦਾ ਹੀ ਰਹਿਣ ਵਾਲਾ ਹੈ। ਜਿਹੜਾ ਮ੍ਰਿਤਕ ਹੈ, ਉਹ ਬਿਹਾਰ ਦਾ ਮੋਤੀਹਾਰੀ ਜ਼ਿਲ੍ਹੇ ਦਾ ਰਹਿਣ ਵਾਲਾ ਸੀ।
ਅਨਿਕੇਤ ਕਿੱਥੇ?
ਸਰ, ਕੋਈ ਬੈਕਗ੍ਰਾਉਂਡ, ਕੋਈ ਕ੍ਰਿਮੀਨਲ ਰੈਕੋਰਡ?
ਨਹੀਂ, ਇਹਦਾ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ। ਇਹ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ ਸੀਗਾ। ਇਹ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਤੇ ਇਹਨਾਂ ਦੀ ਆਪਸ ਵਿੱਚ ਬਹਿਸਬਾਜ਼ੀ ਤੋਂ ਇਹਨੇ ਇੰਨੇ ਕੁ ਤੋਂ ਹੀ ਅ, ਗੁੱਸੇ 'ਚ ਆ ਕੇ ਉਹਦਾ ਕਤਲ ਕਰਤਾ।
ਜਦੋਂ ਇਹ ਘਟਨਾ ਹੋਈ, ਉਸ ਠੇਕੇ ਤੇ ਇਕੱਲਾ ਹੀ ਇਹ ਸੀਗਾ ਮ੍ਰਿਤਕ?
ਹਾਂ, ਇਹ ਕਰੀਬ ਰਾਤ ਨੂੰ ਨੌ ਵਜੇ ਸੀ ਅ, ਠੇਕੇ ਤੇ ਗਿਆ ਸੀਗਾ।